Sukhbir Singh Badal ਵੱਲੋਂ ਬੰਦੀ ਸਿੰਘਾਂ ਦਾ ਮੁੜ ਤੋਂ ਮੁੱਦਾ ਚੁੱਕਿਆ ਗਿਆ। ਉਹਨਾਂ ਕਿਹਾ ਕਿ ਬਿਨਾਂ ਨਾਮ ਲਏ ਕਹਿੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੌਜਵਾਨ ਬੰਦ ਰਹੇ, ਹਾਲੇ ਸਾਲ ਨਹੀਂ ਹੋਇਆ, ਪਰ ਉਹਨਾਂ ਨੂੰ ਛੁਡਾਉਣ ਨੂੰ ਲੈ ਕੇ ਲਗਾਤਾਰ ਤੁਸੀਂ ਤੱਤੇ ਹੋ ਗਏ ਹੋ, ਪਰ ਜਿਹੜੇ Bandi Singh 40-40 ਸਾਲ ਹੋ ਗਏ, 30-30 ਸਾਲ ਹੋ ਗਏ ਬੰਦ ਨੇ, ਤੇ ਉਹਨਾਂ ਦੀ ਰਿਹਾਈ ਕੌਣ ਕਰਵਾਵੇਗਾ?
ਇਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ, ਚੰਡੀਗੜ੍ਹ ਪੰਜਾਬ ਦਾ, ਪੰਜਾਬੀ ਬੋਲਦੇ ਇਲਾਕੇ। ਜਦੋਂ ਜਦੋਂ ਇਹਨਾਂ ਦੀਆਂ ਸਰਕਾਰਾਂ ਆਈਆਂ, ਕੇਂਦਰ ਵਿੱਚ ਵੀ ਇਹ ਭਾਈਵਾਲ, ਤੇ ਉਦੋਂ ਕਿਹੜਾ ਕੱਦੂ ਚ ਤੀਰ ਮਾਰਿਆ ਸੀ ਕਿ ਕਿਹੜਾ ਮਸਲਾ ਇਹਨਾਂ ਨੇ ਹੱਲ ਕਰਾਇਆ? ਸਰਕਾਰਾਂ ਪੂਰੀਆਂ ਚੱਲੀਆਂ 15 ਸਾਲ, ਉਦੋਂ ਭਾਈਵਾਲ ਵੀ ਬਣ ਗਏ ਸੀ 96 ਚ ਤੁਸੀਂ। ਤੇ ਆ ਜਿਹੜੇ ਮਸਲਿਆਂ ਬਾਰੇ ਅੱਜ ਦੂਜਿਆਂ ਤੇ ਸਵਾਲ ਚੱਕਦੇ, ਤੁਸੀਂ ਦੱਸੋ ਕੀ ਕੀਤਾ, ਕਿਹੜਾ ਮਸਲਾ ਤੁਸੀਂ ਹੱਲ ਕਰਾਇਆ? ਜਦੋਂ ਇਹਨਾਂ ਹੀ ਬੰਦੀ ਸਿੰਘਾਂ ਦੀ ਜਿਹਨਾਂ ਦੀ ਤੁਸੀਂ ਅੱਜ ਗੱਲ ਕਰਦੇ ਹੋ, ਇੱਕ ਮਸਲਾ ਆਇਆ ਸੀ 2008 'ਚ ਜਾਂ 9 'ਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਕਿ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਘੱਟੋ ਘੱਟ ਤਬਦੀਲ ਕਰ ਦਿਓ। ਤੇ ਜਿਹੜੀ ਬਾਦਲ ਸਾਹਿਬ ਨੇ ਚਿੱਠੀ ਲਿਖੀ ਬਤੌਰ ਮੁੱਖ ਮੰਤਰੀ, ਉਹਦਾ ਲੱਥਾ ਵੀ ਪੜ੍ਹ ਕੇ ਸੁਣਾ ਦਿਓ ਕੀ ਲਿਖਿਆ ਸੀ।
ਮਜੀਠੀਆ ਸਾਹਿਬ ਵੱਲੋਂ ਇੱਕ ਟਵੀਟ ਕੀਤਾ ਗਿਆ ਤੇ ਉਹਨਾਂ ਵੱਲੋਂ ਬਾਗੀਆਂ ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਜਿਹੜੇ ਸੁਧਾਰ ਲਹਿਰ ਦੀ ਗੱਲ ਕਰਦੇ ਨੇ, ਪਹਿਲਾਂ ਆਪਣੇ ਅੰਦਰ ਸੁਧਾਰ ਲੈ ਕੇ ਆਉਣ ਜੀ।
ਜਿਹੜਾ ਮਜੀਠੀਆ ਸਾਹਿਬ ਕਹਿੰਦੇ ਉਹ ਸੁਧਾਰ ਲੈ ਕੇ ਆਉਣ, ਉਹ ਹੁਣ ਤੁਹਾਡੇ ਨਾਲੋਂ ਨਿਖੜ ਚੁੱਕੇ ਨੇ ਤੇ ਜਿਹੜੇ ਤੁਹਾਡੇ ਨਾਲ ਨੇ ਉਹ ਸਾਰਾ ਸੁਧਾਰ ਲਾਇਆ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਉਹ ਆਵਾਜ਼ ਅੱਜ ਵੀ ਮੇਰੇ ਬੋਲ ਕੰਨਾਂ 'ਚ ਬੋਲ ਰਹੇ ਨੇ। ਕੀ ਕਿਹਾ ਸੀ ਉਹਨਾਂ ਨੇ ਕਿ ਸਿੱਖ ਸੰਸਥਾਵਾਂ ਦੇ ਵਿੱਚ ਨਿਘਾਰ ਆ ਗਿਆ, ਤੇ ਕਾਬਜ ਤਾਂ ਤੁਸੀਂ ਹੋ, ਪਰ ਨਿਘਾਰ ਤਾਂ ਤੁਹਾਡੇ ਕਰਕੇ ਆਇਆ ਹੋਣਾ।
Kangana Ranaut ਦੀ ਢਿੱਲੋਂ ਸਾਹਿਬ ਮੂਵੀ ਆ ਰਹੀ ਹੈ ਐਮਰਜੈਂਸੀ, ਜਿਹਦੇ ਚੱਲਦੇ ਸਰਬਜੀਤ ਖਾਲਸਾ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ ਜੀ।
ਦੇਖੋ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕੁਝ ਸਮੇਂ ਬਾਅਦ ਪੈਦਾ ਹੁੰਦੇ ਨੇ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਨੇ। ਇਹ ਪਹਿਲਾਂ ਵੀ ਜਦੋਂ ਬੋਲਦੀ ਆ ਅੱਗ ਉਗਲਦੀ ਆ। ਕਦੇ ਇਹ ਮਾਤਾ ਮਹਿੰਦਰ ਸਿੰਘ ਕੌਰ ਨੂੰ ਕਹਿ ਦਿੰਦੀ ਹੈਗੀ ਇਹ ਤਾਂ ਦਿਹਾੜੀ ਤੇ ਬੈਠੀਆਂ ਨੇ। ਉਹ ਕਹਿੰਦੇ ਤੂੰ 500 ਦੀ ਬਜਾਏ 1000 ਦਿਹਾੜੀ ਲੈ ਤੇ ਸਾਡੇ ਘਰਾਂ 'ਚ ਘੰਟਾ ਕੁ ਕੰਮ ਕਰ। ਇਹ ਜਿਹੜੀ ਐਮਰਜੈਂਸੀ ਫਿਲਮ ਹੈ, ਐਮਰਜੈਂਸੀ ਤੇ ਸਾਕਾ ਨੀਲਾ ਤਾਰਾ ਨਾਲ ਸੰਬੰਧਿਤ ਹੈ। ਉਹਦੇ ਵਿੱਚ ਇੰਦਰਾ ਗਾਂਧੀ ਦੀ ਭੂਮਿਕਾ ਆਪ ਨਿਭਾਉਂਦੀ ਨਜ਼ਰ ਆਉਂਦੀ ਹੈ। ਉਹਦੇ ਵਿੱਚ ਸਿੱਖਾਂ ਨੂੰ ਦਹਿਸ਼ਤਗਰਦ, ਅੱਤਵਾਦੀ, ਵੱਖਵਾਦੀ ਗਰਦਾਨਿਆ ਗਿਆ ਹੈ।
ਸਰਕਾਰੀ ਟੂਟੀਆਂ ਦਾ ਪਾਣੀ ਹੈ 50% ਸਕੂਲਾਂ ਦੇ ਵਿੱਚ ਨਹੀਂ ਪਹੁੰਚਿਆ ਜੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਜੀ। ਸੋ ਢਿੱਲੋਂ ਸਾਹਿਬ, ਅੱਜ ਲੌਂਗੋਵਾਲ ਸਾਹਿਬ ਦੀ ਬਰਸੀ ਦੇ ਉੱਤੇ ਜਿੱਥੇ ਸਿਆਸੀ ਸਟੇਜਾਂ ਲੱਗੀਆਂ ਹੋਈਆਂ ਨੇ, ਉੱਥੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬੰਦੀ ਸਿੰਘਾਂ ਦਾ ਮੁੜ ਤੋਂ ਮੁੱਦਾ ਚੁੱਕਿਆ ਗਿਆ। ਉਹਨਾਂ ਕਿਹਾ ਕਿ ਬਿਨਾਂ ਨਾਮ ਲਏ ਕਹਿੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੌਜਵਾਨ ਬੰਦ ਰਹੇ, ਹਾਲੇ ਸਾਲ ਨਹੀਂ ਹੋਇਆ, ਪਰ ਉਹਨਾਂ ਨੂੰ ਛੁਡਾਉਣ ਨੂੰ ਲੈ ਕੇ ਲਗਾਤਾਰ ਤੁਸੀਂ ਤੱਤੇ ਹੋ ਗਏ ਹੋ, ਪਰ ਜਿਹੜੇ ਬੰਦੀ ਸਿੰਘ 40-40 ਸਾਲ ਹੋ ਗਏ, 30-30 ਸਾਲ ਹੋ ਗਏ ਬੰਦ ਨੇ, ਤੇ ਉਹਨਾਂ ਦੀ ਰਿਹਾਈ ਕੌਣ ਕਰਵਾਵੇਗਾ ਜੀ?
ਇਹਨਾਂ ਦਾ ਅਕਾਲੀ ਦਲ ਵਾਲਿਆਂ ਦਾ ਕੰਮ ਇਹ ਹੁੰਦਾ ਹੈ, ਜਦੋਂ ਇਹ ਸੱਤਾ 'ਚ ਬਹਿ ਜਾਣ ਉਦੋਂ ਇਹਨਾਂ ਨੂੰ ਕੋਈ ਮੁੱਦਾ ਯਾਦ ਨਹੀਂ ਰਹਿੰਦਾ, ਇੱਕ ਵੀ ਨਹੀਂ। ਇਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ, ਚੰਡੀਗੜ੍ਹ ਪੰਜਾਬ ਦਾ, ਪੰਜਾਬੀ ਬੋਲਦੇ ਇਲਾਕੇ। ਜਦੋਂ ਜਦੋਂ ਇਹਨਾਂ ਦੀਆਂ ਸਰਕਾਰਾਂ ਆਈਆਂ, ਕੇਂਦਰ ਵਿੱਚ ਵੀ ਇਹ ਭਾਈਵਾਲ, ਤੇ ਉਦੋਂ ਕਿਹੜਾ ਕੱਦੂ 'ਚ ਤੀਰ ਮਾਰਿਆ ਸੀ ਕਿ ਕਿਹੜਾ ਮਸਲਾ ਇਹਨਾਂ ਨੇ ਹੱਲ ਕਰਾਇਆ। ਅਕਾਲੀ ਦਲ ਦੀ 97 ਤੋਂ ਪਹਿਲਾਂ ਤਾਂ 85 'ਚ ਹੀ ਸਰਕਾਰ ਆ ਗਈ ਸੀ ਬਰਨਾਲਾ ਸਾਹਿਬ ਦੀ, ਉਹ ਵੀ ਅਕਾਲੀ ਦਲ ਦੀ ਸੀ। 97 ਤੋਂ 2002 ਤੱਕ, ਉਦੋਂ ਬਾਅਦ 7 ਤੋਂ ਲੈ ਕੇ ਲਗਾਤਾਰ 17 ਤੱਕ ਤਿੰਨ ਸਰਕਾਰਾਂ ਪੂਰੀਆਂ ਚੱਲੀਆਂ 15 ਸਾਲ। ਉਦੋਂ ਭਾਈਵਾਲ ਵੀ ਬਣ ਗਏ ਸੀ 96 ਚ ਤੁਸੀਂ। ਤੇ ਆ ਜਿਹੜੇ ਮਸਲਿਆਂ ਬਾਰੇ ਅੱਜ ਦੂਜਿਆਂ ਤੇ ਸਵਾਲ ਚੱਕਦੇ, ਤੁਸੀਂ ਦੱਸੋ ਕੀ ਕੀਤਾ, ਕਿਹੜਾ ਮਸਲਾ ਤੁਸੀਂ ਹੱਲ ਕਰਾਇਆ? ਜਦੋਂ ਇਹਨਾਂ ਹੀ ਬੰਦੀ ਸਿੰਘਾਂ ਦੀ ਜਿਹਨਾਂ ਦੀ ਤੁਸੀਂ ਅੱਜ ਗੱਲ ਕਰਦੇ ਹੋ, ਇੱਕ ਮਸਲਾ ਆਇਆ ਸੀ 2008 'ਚ ਜਾਂ 9 'ਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਕਿ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਘੱਟੋ ਘੱਟ ਤਬਦੀਲ ਕਰ ਦਿਓ। ਤੇ ਜਿਹੜੀ ਬਾਦਲ ਸਾਹਿਬ ਨੇ ਚਿੱਠੀ ਲਿਖੀ ਬਤੌਰ ਮੁੱਖ ਮੰਤਰੀ, ਉਹਦਾ ਲੱਥਾ ਵੀ ਪੜ੍ਹ ਕੇ ਸੁਣਾ ਦਿਓ ਕੀ ਲਿਖਿਆ ਸੀ। ਸਿਵਾਏ ਸਿਆਸੀ ਬਿਆਨਾਂ ਤੋਂ ਇਹ ਕਿਸੇ ਮਸਲੇ ਤੱਕ ਨਹੀਂ ਜਾਂਦੇ। ਬੰਦੀ ਸਿੰਘ ਇਕੱਲੇ ਆ 5 ਜਾਂ 6 ਨਹੀਂ, ਬੰਦੀ ਸਿੰਘਾਂ 'ਚ ਸਾਰੇ ਆਉਂਦੇ ਆ ਜਿਹੜੇ ਪਹਿਲਾਂ ਤੋਂ ਆਏ। ਤੁਸੀਂ ਇਹ ਤਾਂ ਦੱਸੋ, ਤੁਸੀਂ ਉਸ ਵੇਲੇ ਭਾਈਵਾਲ ਸੀ, ਕੁਝ ਨੂੰ ਸ਼੍ਰੀ ਨਰਿੰਦਰ ਮੋਦੀ 2019 ਚ ਕਹਿ ਗਏ ਸੀ ਗੁਰੂ ਸਾਹਿਬ ਦੇ 550 ਸਾਲਾਂ ਵੇਲੇ ਉਹਨਾਂ ਨੂੰ ਲੈ ਕੇ ਆਉਣਾ ਹੈ। ਤੁਸੀਂ ਦੱਸ ਦਿਓ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਮਾਨਸਿਕਤਾ ਵੀ ਖੋ ਚੁੱਕਿਆ ਹੈ, ਉਹਦਾ ਇੱਥੇ ਲਿਆਂਦਾ ਜਾਵੇ। ਤੇ ਉਹ ਚਿੱਠੀ ਕਿਹੜੀ ਲਿਖੀ ਸੀ ਕਿ ਇਹਨਾਂ ਦੇ ਆਉਣ ਦੇ ਨਾਲ ਤਾਂ ਇੱਥੇ ਅਪਰਾਧ ਪੈਦਾ ਹੋ ਜਾਏਗਾ, ਮਾਹੌਲ ਵਿਗੜ ਜਾਏਗਾ, ਸ਼ਾਂਤੀ ਨਹੀਂ ਰਹਿਣੀ, ਉਹਦਾ ਜਵਾਬ ਵੀ ਦੇ ਦਿਓ।
ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਦੇ ਕਹਿੰਦੇ ਏਜੰਸੀਆਂ ਦਾ ਬੰਦਾ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਜਿਹੜੇ ਇਹਨਾਂ ਤੋਂ ਹੀ ਵੱਖਰੇ ਹੋਏ ਨੇ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕੰਮ ਚੱਕੀ ਜਾਂਦੇ ਆ। ਕੱਲ੍ਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਮਸਲਿਆਂ ਨੂੰ ਚੁੱਕਣ ਦਾ ਯਤਨ ਕੀਤਾ ਤੇ ਅੱਜ ਜਿਹੜੀਆਂ ਦੋ ਰੈਲੀਆਂ ਹੋਈਆਂ, ਉਹ ਇਹਨਾਂ ਵਿੱਚੋਂ ਹੀ ਪਾਸੇ ਹੋਇਆ ਧੜਾ, ਜਿਹਨੂੰ ਬਾਗੀ ਧੜਾ ਕਹਿੰਦੇ ਆ, ਉਹਨਾਂ ਦੀਆਂ ਰੈਲੀਆਂ ਵੀ ਸੀ। ਉਹ ਇਹਨਾਂ ਨੂੰ ਦਾਗੀ ਧੜਾ ਕਹਿੰਦੇ ਆ। ਪਤਾ ਨਹੀਂ ਇਹਨਾਂ ਚੋਂ ਕਿਹੜਾ ਬਾਗੀ ਹੈ, ਕਿਹੜਾ ਦਾਗੀ ਹੈ। ਪਹਿਲਾਂ ਇਕੱਠੇ ਸੀ, ਦੋਨਾਂ ਨੂੰ ਇੱਕ ਦੂਜੇ ਬਾਰੇ ਬਹੁਤ ਕੁਝ ਪਤਾ ਹੈ ਤੇ ਦੋਵੇਂ ਹੁਣ ਇੱਕ ਦੂਜੇ ਦੀ ਖਿੱਲੀ ਉਡਾਉਣ ਲੱਗੇ ਵੀ ਹੈ। ਤੁਸੀਂ ਜਿਹੜੇ ਮਸਲੇ ਨੂੰ ਲੈ ਕੇ ਪੰਜਾਬੀ ਸੂਬਾ ਬਣਾਇਆ, ਉਹ ਚੋਂ ਕੋਈ ਇੱਕ ਮੰਗ ਵੀ ਮਨਵਾਈ? ਉਲਟਾ ਤੁਹਾਡੇ ਪਿਤਾ ਸ਼੍ਰੀ 96 ਦੇ ਵਿੱਚ ਤੁਸੀਂ ਚੋਣਾਂ ਜਿੱਤੀਆਂ, ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਸੀ, ਦੋਨੇ ਪਾਰਟੀਆਂ ਤੁਸੀਂ 13 ਚੋਂ 11 ਸੀਟਾਂ ਜਿੱਤ ਗਏ, 10 ਚੋਂ 8 ਅਕਾਲੀ ਦਲ ਜਿੱਤ ਗਿਆ, 2 ਕਾਂਗਰਸ ਦੀਆਂ ਸੀ ਤੇ ਬਹੁਜਨ ਸਮਾਜ ਪਾਰਟੀ ਕੋਲ 3 ਸੀਟਾਂ ਸੀ, ਉਹ ਤਿੰਨੋਂ ਹੀ ਜਿੱਤ ਗਏ। ਰਲ ਕੇ ਤੁਹਾਡੇ 11 ਮੈਂਬਰ ਪਾਰਲੀਮੈਂਟ ਬਣ ਗਏ। ਉਸ ਵੇਲੇ ਸ਼੍ਰੀ ਹਰਕ੍ਰਿਸ਼ਨ ਸਿੰਘ ਸੁਰਜੀਤ, ਉਹਨਾਂ ਦਾ ਬਹੁਤ ਵੱਡਾ ਦਬਦਬਾ ਸੀ। ਉਹ ਇਹ ਚੀਜ਼ ਪੈਦਾ ਕਰ ਲਿਆਏ ਕਿ ਸਭ ਤੋਂ ਵਧੀਆ ਪੜ੍ਹੇ ਲਿਖੇ ਸ਼ਖਸੀਅਤ ਨੇ ਸਰਦਾਰ ਸੁਰਜੀਤ ਸਿੰਘ ਬਰਨਾਲਾ, ਇਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਲਓ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਕਲੀਅਰ ਕਰਨ ਤੇ ਉਹਨਾਂ ਦੇ ਪਿਤਾ ਜੀ ਦੀ ਉਦੋਂ ਭੂਮਿਕਾ ਕੀ ਸੀ? ਇੱਕ ਦਿੱਲੀ ਦੇ ਆਗੂ ਨੂੰ ਨਾਲ ਲਿਆ, ਵਾਜਪਾਈ ਸਾਹਿਬ ਦੇ ਘਰ ਗਏ, ਸਾਡੀ ਤਾਂ ਜੀ ਬਿਨਾਂ ਸ਼ਰਤ ਹਮਾਇਤ ਹੈ। ਤੇ ਪੋਲ ਉਦੋਂ ਖੁੱਲੀ ਜਦੋਂ ਟਿੱਚਰ ਕਰਤੀ ਜਲੰਧਰ ਦੇ ਇੱਕ ਵੱਡੇ ਅਖਬਾਰ ਦੇ ਸਮਾਗਮ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੂੰ। ਉਹਨਾਂ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਬਾਦਲ ਸਾਹਿਬ, ਤੁਸੀਂ ਕਦੇ ਆਪਦਾ ਨਿੱਜੀ ਕੰਮ ਲੈ ਕੇ ਆਏ ਹੋ, ਪੰਜਾਬ ਦਾ ਤਾਂ ਕਦੇ ਕੰਮ ਲੈ ਕੇ ਨਹੀਂ ਆਏ। ਸਾਰਾ ਭੇਦ ਖੋਲ੍ਹਤਾ। ਤੇ ਜੇ ਉਦੋਂ ਬਰਨਾਲਾ ਸਾਹਿਬ ਪ੍ਰਧਾਨ ਮੰਤਰੀ ਕਿਤੇ ਬਣ ਜਾਂਦੇ ਤੇ ਵੱਜਣਾ ਤਾਂ ਅਕਾਲੀ ਦਲ ਦਾ ਸੀ ਨਾ, ਫਿਰ ਤੁਹਾਡੇ ਸੱਤੀ ਕੱਪੜੀ ਅੱਗ ਕਿਉਂ ਲੱਗੀ ਸਰੀਰ ਦੇ ਵਿੱਚ? ਗਲਤੀਆਂ ਸਾਡੀਆਂ ਆਪਣੀਆਂ ਨੇ, ਅਸੀਂ ਪਰਿਵਾਰਵਾਦ ਭਾਰੂ ਰੱਖਿਆ। ਜੇ ਅਕਾਲੀ ਦਲ ਪ੍ਰਤੀ ਇੰਨੀ ਕੁਰਬਾਨੀ ਕੀਤੀ ਹੁੰਦੀ, ਅਕਾਲੀ ਦਲ ਦੀ ਆਹ ਸਥਿਤੀ ਨਾ ਰਹਿੰਦੀ। ਮੈਂ ਬਾਰ-ਬਾਰ ਕਹਿੰਦਾ ਕਿ ਪੰਜਾਬ ਨੂੰ ਇਹਦੀ ਖੇਤਰੀ ਪਾਰਟੀ ਅਕਾਲੀ ਦਲ ਆ, ਅਕਾਲੀ ਦਲ ਦੀ ਮਜ਼ਬੂਤੀ ਬਹੁਤ ਚਾਹੀਦੀ ਹੈ।
ਤੇ ਖਿੱਲੀ ਤਾਂ ਇਹ ਆਪ ਹੀ ਉਡਾ ਰਹੇ ਨੇ ਦੋਨੇ ਧਿਰਾਂ ਇੱਕ ਦੂਜੇ ਦੀਆਂ, ਕੋਈ ਬਾਹਰਲਾ ਤਾਂ ਆਇਆ ਨਹੀਂ। ਇਹਨਾਂ ਨੇ 2 ਸੀਟਾਂ ਤੇ ਰਹਿ ਗਏ ਸਿਰਫ, ਅਜੇ ਸਬਕ ਨਹੀਂ ਸਿੱਖਿਆ। ਜੇ ਤੁਸੀਂ ਇਕੱਠੇ ਰਹਿ ਕੇ ਵੀ 3 ਸੀਟਾਂ ਜਿੱਤੇ ਵਿਧਾਨ ਸਭਾ ਦੀਆਂ, ਹੁਣ ਲੋਕ ਸਭਾ ਦੀ 1.25 ਲੱਖ ਸੀਟ ਆਈ ਹੈ, ਤੇ ਅੱਡ ਅੱਡ ਹੋ ਕੇ ਤੁਸੀਂ ਕਿਹੜਾ ਨਵਾਂ ਪੈਂਤੜਾ ਮਾਰ ਲਓਗੇ, ਸਵਾਲ ਉੱਠਦੇ ਆ। ਸੋ ਅੱਜ ਵੀ ਮੈਂ ਨਹੀਂ ਕਹਿੰਦਾ ਕਿ ਬਾਗੀਆਂ ਦਾ ਇਕੱਠ ਵਾਧਾ ਸੀ ਜਾਂ ਦਾਗੀਆਂ ਦਾ ਵੱਧ ਸੀਗਾ, ਜਿਹੜਾ ਇਹ ਇੱਕ ਦੂਜੇ ਤੇ ਕਹਿੰਦੇ, ਅਸੀਂ ਨਹੀਂ ਕਹਿੰਦੇ। ਪਰ ਕੀ ਤੁਸੀਂ ਅੱਡ ਅੱਡ ਹੋ ਕੇ ਕੋਈ ਨਵਾਂ ਇਤਿਹਾਸ ਰਚ ਲਓਗੇ? ਇਤਿਹਾਸ ਤਾਂ ਰਚ ਲਿਆ। ਤੁਹਾਡੀਆਂ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋਊਗੀ ਤੇ ਅਕਾਲੀ ਦਲ ਖੁਦ ਜ਼ਮਾਨਤ ਬਚਾਉਣ ਜੋਗੀਆਂ ਵੋਟਾਂ ਨਹੀਂ ਲੈ ਸਕਿਆ। 16% ਚਾਹੀਦੀਆਂ ਸੀ ਤੇ 13% ਦੇ ਆਸ-ਪਾਸ ਰਹਿ ਗਈਆਂ, 13.25%। ਕੀ ਕਰੋਗੇ? ਉਡਾਈ ਚੱਲੋ ਇੱਕ ਦੂਜੇ ਨੂੰ, ਮਿੱਧੀ ਚੱਲੋ ਪੈਰ, ਇੱਕ ਦੂਜੇ ਦੇ ਅੰਦਰਲੀਆਂ ਗੱਲਾਂ ਲੋਕਾਂ 'ਚ ਲਿਆਈ ਜਾਓ, ਲੋਕ ਖੁਸ਼ ਹੋਣਗੇ। ਪਰ ਇੱਕ ਮਜ਼ਬੂਤ ਅਕਾਲੀ ਦਲ ਪੈਦਾ ਨਹੀਂ ਹੋਣਾ। ਉਹ ਉਹਨੂੰ ਕਹਿੰਦੇ ਆ ਕਿ ਤੁਸੀਂ ਗਲਤੀਆਂ ਕਰਕੇ ਆ, ਉਹਨੇ ਉਹਨੂੰ ਕਹਿੰਦੇ ਨੇ, ਉਹ ਉਹਨੂੰ ਗਦਾਰ ਕਹਿੰਦਾ, ਉਹਨੂੰ ਗਦਾਰ ਕਹਿੰਦਾ। ਸੋ ਇਹ ਜਿਹੜੀ ਗੱਲਬਾਤ ਕੀਤੀ ਗਈ ਹੈ ਕਾਫੀ ਹੈਰਾਨੀਜਨਕ ਹੈ। ਤੇ ਜਦੋਂ ਤੱਕ ਪੰਥਕ ਧਿਰਾਂ ਇੱਕ ਨਹੀਂ ਹੁੰਦੀਆਂ, ਕੱਲ੍ਹ ਤੁਸੀਂ ਬਾਬੇ ਬਕਾਲੇ ਦੇ ਵਿੱਚ ਜਿਸ ਅੰਮ੍ਰਿਤਪਾਲ ਤੇ ਤਵਾ ਲਾ ਰਹੇ ਹੋ, ਤੁਹਾਡੇ ਤਾਂ ਇਕੱਠ ਸੱਦੇ ਵੇ ਸੀ, ਇਲਜ਼ਾਮ ਇਹ ਵੀ ਲਾ ਆਂਦੇ ਆ ਦੂਜੇ ਕਿ ਤਾਂ ਸਾਰੇ ਮੰਚ ਦਾ ਖਰਚਾ ਸ਼੍ਰੋਮਣੀ ਕਮੇਟੀ ਨੇ ਕਰਤਾ, ਦੋਸ਼ ਹੈ ਤੁਹਾਡੇ ਤੇ, ਸਾਨੂੰ ਨਹੀਂ ਪਤਾ ਕੀਤਾ ਕਿ ਨਹੀਂ ਕੀਤਾ। ਸੋ ਉਹ ਉਹਦੇ ਤੇ ਲਾਤਾ, ਉਹਨੇ ਉਹਦੇ ਤੇ ਲਾਤਾ, ਤੇ ਜਿਹੜਾ ਇਕੱਠ ਭਾਈ ਅੰਮ੍ਰਿਤਪਾਲ ਸਿੰਘ ਦੀ ਸਟੇਜ ਤੇ ਹੋਇਆ, ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਜਿਹੜਾ ਖਲਾਅ ਪੈਦਾ ਹੋ ਗਿਆ ਉਹ ਕਿੱਥੋਂ ਭਰਨਾ? ਲੋਕ ਇਹਦੀ ਉਡੀਕ 'ਚ ਨੇ ਤੇ ਤੁਹਾਨੂੰ ਤਾਂ ਵੋਟਾਂ ਪਈਆਂ ਨਹੀਂ, 10 ਜ਼ਮਾਨਤਾਂ ਜ਼ਬਤ ਹੋ ਗਈਆਂ ਤੁਹਾਡੀਆਂ। ਲੋਕ ਫੇਰ ਚਾਹੁੰਦੇ ਨੇ ਕਿ ਕੋਈ ਨਾ ਕੋਈ ਨਵਾਂ ਬਦਲ ਮਿਲੇ, ਉਹ ਜੋਸ਼ ਨਾਲ ਨਹੀਂ ਮਿਲਣਾ, ਜੋਸ਼ ਜਮਾ ਹੋਸ਼ ਉਹਦੇ ਵਿੱਚ ਮਿਲਣਾ। ਕੀ ਜਿਹੜਾ ਪੰਥਕ ਧਿਰਾਂ ਉੱਥੇ ਇਕੱਠੀਆਂ ਹੋਈਆਂ, ਉਹ ਇਹਨਾਂ ਨੂੰ ਕਾਟ ਕਰਕੇ ਆਪਣਾ ਨਵਾਂ ਸਿਸਟਮ ਐਸਟੈਬਲਿਸ਼ ਕਰ ਸਕਣਗੀਆਂ, ਸਮਾਂ ਦੱਸੇਗਾ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ। ਮਜੀਠੀਆ ਸਾਹਿਬ ਵੱਲੋਂ ਇੱਕ ਟਵੀਟ ਕੀਤਾ ਗਿਆ ਤੇ ਉਹਨਾਂ ਵੱਲੋਂ ਬਾਗੀਆਂ ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਜਿਹੜੇ ਸੁਧਾਰ ਲਹਿਰ ਦੀ ਗੱਲ ਕਰਦੇ ਨੇ, ਪਹਿਲਾਂ ਆਪਣੇ ਅੰਦਰ ਸੁਧਾਰ ਲੈ ਕੇ ਆਉਣ ਜੀ।
ਜੇ ਜਿਹੜਾ ਮਜੀਠੀਆ ਸਾਹਿਬ ਕਹਿੰਦੇ ਉਹ ਸੁਧਾਰ ਲੈ ਕੇ ਆਉਣ, ਉਹ ਹੁਣ ਤੁਹਾਡੇ ਨਾਲੋਂ ਨਿਖੜ ਚੁੱਕੇ ਨੇ ਤੇ ਜਿਹੜੇ ਤੁਹਾਡੇ ਨਾਲ ਨੇ ਉਹ ਸਾਰਾ ਸੁਧਾਰ ਲਾਇਆ ਹੈ। ਅਸੀਂ ਕਈ ਵਾਰ ਗੱਲ ਕੀਤੀ ਕਿ ਇਹ ਆਗੂ ਸਿਰ ਜੋੜ ਕੇ ਬੈਠਣ, ਕਿਹਦੀਆਂ ਕਿਹਦੀਆਂ ਕੀ ਗਲਤੀਆਂ ਨੇ ਉਹ ਤੇ ਗੱਲ ਕਰੋ। ਕਿਸੇ ਹੋਰ ਨੇ ਤਾਂ ਨਹੀਂ ਕਿਹਾ ਸੀ। ਸਾਬਕਾ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉਹ ਆਵਾਜ਼ ਅੱਜ ਵੀ ਮੇਰੇ ਬੋਲ ਕੰਨਾਂ 'ਚ ਬੋਲ ਰਹੇ ਨੇ। ਕੀ ਕਿਹਾ ਸੀ ਉਹਨਾਂ ਨੇ? ਕਿ ਸਿੱਖ ਸੰਸਥਾਵਾਂ ਦੇ ਵਿੱਚ ਨਿਘਾਰ ਆ ਗਿਆ ਤੇ ਕਾਬਜ਼ ਤਾਂ ਤੁਸੀਂ ਹੋ, ਫਿਰ ਨਿਘਾਰ ਤਾਂ ਤੁਹਾਡੇ ਕਰਕੇ ਆਇਆ ਹੋਣਾ। ਇਹਨਾਂ ਦੀ ਪੋਜੀਸ਼ਨ ਹੇਠਾਂ ਰਹਿ ਗਈ। ਜਥੇਦਾਰ ਸਾਹਿਬ ਕਹਿੰਦੇ ਆ ਕਿ ਤੁਸੀਂ ਆਪਣਾ ਸ਼੍ਰੋਮਣੀ ਕਮੇਟੀ ਆਪਣਾ ਚੈਨਲ ਚਲਾਵੇ, ਉਹ ਚਲਾ ਲਿਆ। ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਆਪਣਾ ਚੈਨਲ ਸ਼੍ਰੋਮਣੀ ਕਮੇਟੀ ਬਣਾਵੇ, ਜਥੇਦਾਰ ਸਾਹਿਬ ਨੇ ਕਿਹਾ। ਤੇ ਜਿੱਦਣ ਇਹਨਾਂ ਨੂੰ ਗਿਆਨੀ ਰਘਵੀਰ ਸਿੰਘ ਨੂੰ ਜਥੇਦਾਰ ਲਾਇਆ ਹੈ, ਉਹਨਾਂ ਦਾ ਸੁਣ ਲਓ ਜਿਹੜਾ ਉਹਨਾਂ ਨੇ ਮੀਡੀਆ ਨੂੰ ਬਿਆਨ ਦਿੱਤਾ ਹੈ ਕਿ ਹੁਣ ਤੁਸੀਂ ਆਪਣਾ ਜਥੇਦਾਰ ਲਾ ਲਿਆ, ਕਰਾਓ ਜੋ ਕਰਾਉਣਾ ਹੈ। ਇੱਕ ਗੱਲ ਜਦੋਂ ਕਹਿੰਦੇ ਮੇਰੇ ਕੋਲੇ ਆਏ, ਕਹਿੰਦੇ ਲਿਖ ਕੇ ਲਿਆਓ ਤੁਸੀਂ ਕਿਹੜੀਆਂ ਕਿਹੜੀਆਂ ਗਲਤੀਆਂ ਦੀ ਮਾਫੀ ਮੰਗਣਾ ਚਾਹੁੰਦੇ ਹੋ। ਇਸ ਵੇਲੇ ਬਹੁਤ ਵੱਡਾ ਵਖਰੇਵਾਂ ਪੈਦਾ ਹੋਇਆ ਵਾ। ਨਜ਼ਰਾਂ 30 ਤਰੀਕ ਤੇ ਟਿਕੀਆਂ ਨੇ, ਨਜ਼ਰਾਂ ਇਹ ਵੀ ਟਿਕੀਆਂ ਨੇ। ਅੱਜ ਤੱਕਰ ਸਿੱਖ ਪੰਥ ਦੇ ਇਤਿਹਾਸ ਦੇ ਵਿੱਚ ਸਿੱਖ ਕਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੇ ਹੋਵੇ, ਉਹਦੇ ਪੁਤਲੇ ਬਣਾ ਕੇ ਪਰਕਰਮਾ 'ਚ ਸਾੜੇ ਨਹੀਂ ਗਏ, ਘੜੀਸੇ ਨਹੀਂ ਗਏ ਤੇ ਬਾਹਰ ਲਿਜਾ ਕੇ ਜੁੱਤੀਆਂ ਮਾਰ ਕੇ ਸਾੜੇ ਨਹੀਂ ਗਏ। ਅੱਜ ਸਿੱਖ ਕੌਮ ਨੂੰ ਜ਼ਰੂਰਤ ਹੈ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ। ਮੈਂ ਨਹੀਂ ਕਹਿੰਦਾ ਵੀ ਇਹ ਜਥੇਦਾਰ ਸਾਹਿਬ ਮਾੜੇ ਨੇ, ਜਿਨ੍ਹਾਂ ਨੇ ਜਥੇਦਾਰ ਚੁਣਨਾ ਹੈ ਉਹ ਤਾਂ ਸ਼੍ਰੋਮਣੀ ਕਮੇਟੀ ਹੈ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਬਣਵਾਈ ਹੈ ਉਹ ਵੀ ਸਾਰਿਆਂ ਨੂੰ ਪਤਾ ਕੌਣ ਹੈ, ਉਹ ਤਾਂ ਘਿਰੇ ਵੇ ਨੇ। ਤੇ ਕੀ ਉਹ ਫੈਸਲਾ ਜਥੇਦਾਰ ਸਾਹਿਬ ਨੇ ਦੇਣਾ ਜਿਹੜਾ, ਅਸੀਂ ਆਸ ਰੱਖਾਂਗੇ ਕਿ ਉਹ ਅਕਾਲੀ ਫੂਲਾ ਸਿੰਘ ਦੇ ਸਿਧਾਂਤ ਤੇ ਚੱਲਦਿਆਂ ਉਹ ਕੰਮ ਕਰਨਗੇ ਜਿਹਦੇ ਨਾਲ ਇਤਿਹਾਸਕ ਫੈਸਲਾ ਬਣੇਗਾ। ਸਾਰੇ ਸਿੱਖ ਧਰਮ ਨੂੰ ਜਥੇਦਾਰ ਸਾਹਿਬਾਨ ਦੇ ਫੈਸਲੇ ਤੋਂ ਬਹੁਤ ਜ਼ਿਆਦਾ ਆਸ ਹੈ ਕਿ ਉਹ ਇਹਨਾਂ ਮਾਪਦੰਡਾਂ ਤੇ ਖਰਾ ਉਤਰਨਗੇ, ਸਮਾਂ ਦੱਸੇਗਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੀ Kangana Ranaut ਦੀ, ਜੋ ਕਿ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਪੰਜਾਬੀਆਂ ਦੇ ਨਾਲ ਵਿਵਾਦ ਦੇ ਵਿੱਚ ਰਹਿੰਦੀ ਹੈ। ਹੁਣ ਉਹਨਾਂ ਵੱਲੋਂ ਨਵਾਂ ਵਿਵਾਦ ਛੇੜ ਦਿੱਤਾ ਗਿਆ ਜੀ। Kangana Ranaut ਦੀ ਢਿੱਲੋਂ ਸਾਹਿਬ ਮੂਵੀ ਆ ਰਹੀ ਹੈ ਐਮਰਜੈਂਸੀ, ਜਿਹਦੇ ਚੱਲਦੇ ਸਰਬਜੀਤ ਖਾਲਸਾ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ ਜੀ।
ਦੇਖੋ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕੁਝ ਸਮੇਂ ਬਾਅਦ ਪੈਦਾ ਹੁੰਦੇ ਨੇ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਨੇ।
ਇਹ ਪਹਿਲਾਂ ਵੀ ਜਦੋਂ ਬੋਲਦੀ ਆ ਅੱਗ ਉਗਲਦੀ ਹੈ। ਕਦੇ ਇਹ ਮਾਤਾ ਮਹਿੰਦਰ ਸਿੰਘ ਕੌਰ ਨੂੰ ਕਹਿ ਦਿੰਦੀ ਹੈਗੀ ਇਹ ਤਾਂ ਦਿਹਾੜੀ ਤੇ ਬੈਠੀਆਂ ਨੇ। ਉਹ ਕਹਿੰਦੇ ਤੂੰ 500 ਦੀ ਬਜਾਏ 1000 ਦਿਹਾੜੀ ਲੈ ਤੇ ਸਾਡੇ ਘਰਾਂ 'ਚ ਘੰਟਾ ਕੁ ਕੰਮ ਕਰ। ਇਹ ਜਿਹੜੀ ਐਮਰਜੈਂਸੀ ਫਿਲਮ ਹੈ, ਐਮਰਜੈਂਸੀ ਤੇ ਸਾਕਾ ਨੀਲਾ ਤਾਰਾ ਨਾਲ ਸੰਬੰਧਿਤ ਹੈ। ਉਹਦੇ ਵਿੱਚ ਇੰਦਰਾ ਗਾਂਧੀ ਦੀ ਭੂਮਿਕਾ ਆਪ ਨਿਭਾਉਂਦੀ ਨਜ਼ਰ ਆਉਂਦੀ ਹੈ। ਕਹਿਣ ਦੇ ਮੁਤਾਬਕ ਜੋ ਚਰਚਾ 'ਚ ਆਇਆ ਮੀਡੀਆ ਦੇ ਵਿੱਚ, ਉਹਦੇ ਵਿੱਚ ਸਿੱਖਾਂ ਨੂੰ ਦਹਿਸ਼ਤਗਰਦ, ਅੱਤਵਾਦੀ, ਵੱਖਵਾਦੀ ਗਰਦਾਨਿਆ ਗਿਆ ਹੈ। ਤੇ ਜਿਹੜਾ ਕੇਂਦਰ ਸਰਕਾਰ ਦਾ ਸੈਂਸਰ ਬੋਰਡ ਹੈ, ਉਹਦਾ ਇਹੋ ਹੀ ਕੰਮ ਹੈ ਕਿ ਅੱਗ ਲਾਉਣ ਵਾਲੀਆਂ ਫਿਲਮਾਂ ਨੂੰ ਆਗਿਆ ਦੇ ਦਿਓ। 6 ਸਤੰਬਰ ਨੂੰ ਇਹਨੇ ਭਾਰਤ ਦੇ ਵਿੱਚ ਰਿਲੀਜ਼ ਹੋਣਾ ਹੈ। ਮੇਰਾ ਖਿਆਲ ਜਿਹੜਾ ਕੇਂਦਰ ਦਾ ਮੰਤਰਾਲਾ ਇਸ ਨਾਲ ਸੰਬੰਧਿਤ, ਉਸ ਤੋਂ ਪਹਿਲਾਂ ਸੈਂਸਰ ਬੋਰਡ ਨੂੰ ਇਹ ਸਾਰਾ ਕੁਝ ਦੇਖਣਾ ਚਾਹੀਦਾ ਹੈ। ਜੇ ਇਸ ਤਰ੍ਹਾਂ ਦੀ ਸਿੰਗੜੀ ਨਾਲ ਫਿਰਕਿਆਂ ਦੇ ਵਿੱਚ ਅੱਗ ਲੱਗ ਜਾਵੇ, ਬਿਲਕੁਲ ਨਹੀਂ ਉਹਦੀ ਆਗਿਆ ਦੇਣੀ ਚਾਹੀਦੀ। ਇੱਕ ਹੋਰ ਗੱਲ, ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ ਹੁੰਦਾ ਹੈ। ਇਹਨੂੰ ਬੀਜੇਪੀ ਨੇ ਸ਼ਾਮਲ ਕਰ ਲਿਆ ਤੇ ਮੈਂਬਰ ਪਾਰਲੀਮੈਂਟ ਬਣਾ ਲਿਆ। ਥਾਂ ਥਾਂ ਤੇ ਇਹ ਵਿਵਾਦਾਂ 'ਚ ਹੈ। ਕੀ ਤੁਸੀਂ ਘੱਟ ਗਿਣਤੀਆਂ ਨੂੰ ਵਰਤ ਕੇ ਜਿਹੜਾ ਕੁਝ ਹੁਣ ਤੱਕ ਚੱਲਿਆ, ਵੱਧ ਗਿਣਤੀਆਂ ਨੂੰ ਆਪਣੇ ਨਾਲ ਲਾਉਣਾ ਚਾਹੁੰਦੇ ਹੋ? ਭਾਰਤ ਯੂਨੀਅਨ ਆਫ ਸਟੇਟਸ ਹੈ, ਰਾਜਾਂ ਦਾ ਸੰਗ੍ਰਹਿ ਆ, ਤੇ ਕੀ ਉਹਦੇ ਵਿੱਚ ਜੇ ਇਸ ਤਰ੍ਹਾਂ ਦੀਆਂ ਇਹ ਫਿਲਮਾਂ ਬਣਾਉਣਗੀਆਂ ਜਿਹਦੇ ਨਾਲ ਭਾਈਚਾਰਕ ਸਾਂਝ ਖਤਮ ਹੁੰਦੀ ਹੋਵੇ, ਹਫੜਾ ਦਫੜੀ ਫੈਲਦੀ ਹੋਵੇ, ਇਹੋ ਜਿਹੀ ਫਿਲਮ ਦੀ ਬਿਲਕੁਲ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ। ਇਹ ਕਿਤੇ ਤੁਸੀਂ ਦੇਸ਼ ਨੂੰ ਹੋਰ ਪਾਸੇ ਵੱਲ ਤਾਂ ਨਹੀਂ ਤੋਰ ਰਹੇ? ਸੰਵਿਧਾਨ ਇਹ ਕਹਿੰਦਾ ਹੈ, ਹਮ ਭਾਰਤ ਕੇ ਲੋਕ, ਅਸੀਂ ਭਾਰਤ ਦੇ ਲੋਕ। ਇਹਦੇ ਵਿੱਚ ਜੋ ਵਿਵਾਦਤ ਹੈ, ਸੈਂਸਰ ਬੋਰਡ ਨੂੰ ਉਹਨੂੰ ਦੇਖ ਕੇ ਉਹਦੇ ਵਿੱਚ ਸਿੱਖ ਨੁਮਾਇੰਦਾ ਵੀ ਬਹਾਓ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹੀ ਲੈ ਲਓ ਜਾਂ ਹੋਰ ਸਿੱਖ ਵਿਦਵਾਨ ਲੈ ਲਓ, ਜਿਹੜਾ ਨਾਲ ਨਿਰੀਖਣ ਕਰੇ, ਇਤਰਾਜ਼ਯੋਗ ਜਿਹੜੇ ਦ੍ਰਿਸ਼ ਨੇ ਉਹਨਾਂ ਦੀ ਕਟਾਈ ਕੀਤੀ ਜਾਵੇ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਦੇ ਹਾਂ ਹਰਿਆਣਾ ਤੇ ਪੰਜਾਬ ਦੀ। ਜਿੱਥੇ ਹਰਿਆਣਾ ਤੇ ਪੰਜਾਬ ਦੇ SYL ਦਾ ਮਸਲਾ ਜਿਹੜਾ ਉਲਝਿਆ ਹੈ, ਉੱਥੇ ਹੀ ਹੁਣ ਹਰਿਆਣੇ ਦੇ ਵਕੀਲਾਂ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਵੱਖਰੀ ਜਿਹੜੀ ਹਾਈ ਕੋਰਟ ਤੇ ਵਿਧਾਨ ਸਭਾ ਹੋਣੀ ਚਾਹੀਦੀ ਹੈ ਜੀ।
ਦੇਖੋ, ਜਦੋਂ ਵੀ ਕੋਈ ਰਾਜਧਾਨੀ ਨਵੀਂ ਬਣਦੀ ਹੈ, ਉਹ ਆਪਣੀ ਰਾਜਧਾਨੀ ਆਪ ਬਣਾਉਂਦੀ ਹੈ।
ਹਿਮਾਚਲ ਸਾਡੇ ਨਾਲੋਂ ਵੱਖ ਹੋਇਆ, ਉਹਨਾਂ ਨੇ ਸ਼ਿਮਲਾ ਆਪਣੀ ਰਾਜਧਾਨੀ ਬਣਾ ਲਈ। ਹੋਰ ਕਿੰਨੇ ਨੇ ਜਿਨ੍ਹਾਂ ਨੇ ਆਪੋ ਆਪਣੀਆਂ ਰਾਜਧਾਨੀਆਂ ਬਣਾ ਲਈਆਂ। ਆਂਧਰਾ ਦੇ ਵਿੱਚ ਹੋਇਆ, ਉਹ ਇਸ ਮਾਮਲੇ 'ਚ ਲੱਗੇ ਆ। ਕਿੰਨੇ ਨੇ ਜਿੱਥੇ ਜਿੱਥੇ ਰਾਜ ਵੱਖਰੇ ਹੋਏ, ਉਹਨਾਂ ਦੀਆਂ ਰਾਜਧਾਨੀਆਂ ਆਪਣੀਆਂ ਬਣੀਆਂ। ਹਰਿਆਣੇ ਨਾਲ ਸੰਬੰਧਿਤ ਬਹੁਤ ਸਾਰੇ ਹਾਈ ਕੋਰਟ ਦੇ ਵਕੀਲ ਨੇ, ਉਹਨਾਂ ਨੇ ਕਾਂਗਰਸ ਆਗੂ ਭੁਪਿੰਦਰ ਸਿੰਘ ਹੁੱਡਾ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਜੇ ਤੁਸੀਂ ਸੱਤਾ 'ਚ ਆਏ, ਇਹ ਚੀਜ਼ਾਂ ਨਜ਼ਰ ਕਰਦੀਆਂ ਆ ਰਹੀਆਂ ਨੇ ਕਿ ਹਵਾ ਕਿਸ ਰੁੱਖ 'ਚ ਚੱਲ ਰਹੀ ਹੈ, ਇਹ ਵਾਅਦਾ ਕਰੋ ਹਰਿਆਣੇ ਦੀ ਵੱਖਰੀ ਹਾਈ ਕੋਰਟ ਤੇ ਹਰਿਆਣੇ ਦੀ ਵੱਖਰੀ ਰਾਜਧਾਨੀ ਹੋਵੇਗੀ।
ਜੀ। ਸੋ ਦੂਜੇ ਪਾਸੇ ਕੱਲ੍ਹ ਨਾਬਾਲਿਗ ਜੋ ਕਿ ਵਹੀਕਲ ਚਲਾਉਂਦੇ ਨੇ, ਮੋਟਰ ਗੱਡੀਆਂ ਚਲਾਉਂਦੇ ਨੇ, ਉਹਨਾਂ ਦੇ ਕੱਲ੍ਹ ਚਲਾਨ ਕੱਟੇ ਜਾਣਗੇ ਜੀ।
ਬਿਲਕੁਲ, ਪਹਿਲਾਂ ਇਹ 1 ਅਗਸਤ ਤੋਂ ਹੋਣਾ ਸੀ ਤਾਂ 20 ਅਗਸਤ ਤੱਕ ਪਾਤਾ। ਹੁਣ ਕੱਲ੍ਹ ਤੋਂ ਇਹਨਾਂ ਨੂੰ ਜੁਰਮਾਨੇ ਹੋਣਗੇ। ਇਹਨਾਂ ਨੂੰ 3 ਸਾਲ ਦੀ ਮਾਂ ਪਿਓ ਨੂੰ ਕੈਦ, 25,000 ਦਾ ਜੁਰਮਾਨਾ ਇਹ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਨਾਲ ਨਾਲ ਕਹਿੰਦੇ ਆ ਕਿ ਅਸੀਂ ਜਾਗਰੂਕਤਾ ਮੁਹਿੰਮ ਵੀ ਲਿਆਵਾਂਗੇ। ਉਹਦੇ ਨਾਲ ਦੋ ਉਦਾਹਰਨਾਂ ਦਿੱਤੀਆਂ ਨੇ। ਇੱਕ ਉਦਾਹਰਨ ਹੈ ਜੀ, 12ਵੀਂ ਦਾ ਇੱਕ ਬੱਚਾ ਸੀ ਪੂਨੇ ਦਾ, ਪਾਰਟੀ ਤੇ ਗਿਆ, ਪੰਜ ਰਤਨੀ ਛਕ ਲਈ ਤੇ ਗੱਡੀ ਦੀ ਗਤੀ 200 ਕਿਲੋਮੀਟਰ ਤੇ ਜਾ ਰਹੀ ਸੀ। ਉਹਦੇ ਵਿੱਚ ਕਹਿੰਦੇ ਕਿਸੇ ਦੋ ਪਹੀਆ ਵਾਹਨ ਨੂੰ ਰਗੜਤਾ ਤੇ ਪੰਜਾਬ ਦੀ ਸਰਕਾਰ ਦੇ ਸੰਬੰਧਿਤ ਅਧਿਕਾਰੀ ਕਹਿ ਰਹੇ ਨੇ ਚਲਾਨ ਵੀ ਕੱਲ੍ਹ ਤੋਂ ਸ਼ੁਰੂ ਹੋ ਜਾਣਗੇ ਤੇ ਨਾਲ ਨਾਲ ਜਾਗਰੂਕਤਾ ਮੁਹਿੰਮ ਵੀ ਚਲਾਵਾਂਗੇ। ਸ਼ੁਰੂਆਤੀ ਦੌਰ ਦੇ ਵਿੱਚ ਸ਼ਾਇਦ ਥੋੜ੍ਹਾ ਜਿਹਾ ਉਹ ਜਾਗਰੂਕਤਾ ਵੱਲ ਵੱਧ ਧਿਆਨ ਦੇਣ, ਉਸ ਤੋਂ ਬਾਅਦ ਮਾਪੇ ਖਬਰਦਾਰ ਹੋ ਜਾਣ ਆਪਣੇ ਬੱਚਿਆਂ ਨੂੰ ਜੇ ਨਾਬਾਲਗਤਾ ਦੇ ਵਿੱਚ ਦੁਪਹੀਆ ਜਾਂ ਚਾਰ ਪਹੀਆ ਵਾਹਨ ਦਿੱਤਾ ਹੈ।
ਜੀ। ਸੋ ਦੂਜੇ ਪਾਸੇ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ 10 ਮਹੀਨਿਆਂ ਦੇ ਵਿੱਚ 157 ਪੁਲਿਸ ਕਰਮਚਾਰੀ ਨੇ ਉਹ ਢਿੱਲੋਂ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਏ ਨੇ ਜੀ।
ਬਿਲਕੁਲ, ਇਹ ਜਿਹੜਾ ਮਾਮਲਾ ਚੱਲਿਆ ਹੈ ਨਵੰਬਰ 23 ਤੋਂ ਲੈ ਕੇ ਅਗਸਤ 24 ਤੱਕ 10 ਮਹੀਨਿਆਂ ਦੇ ਵਿੱਚ ਡਰੱਗ ਤਸਕਰਾਂ ਨਾਲ ਜਿਹੜੀ ਗੰਢ ਤੁੱਪ ਹੈ ਜਾਂ ਕੋਈ ਨਾ ਕੋਈ ਭੂਮਿਕਾ ਹੈ, 157 ਅਧਿਕਾਰੀਆਂ ਤੇ ਕਰਮਚਾਰੀਆਂ ਦੀਆਂ ਆਈ ਹੈ। ਸਿਪਾਹੀ ਤੋਂ ਲੈ ਕੇ ਸੁਪਰਡੈਂਟ ਪੁਲਿਸ ਤੱਕ ਦੇ ਕਰਮਚਾਰੀ ਤੇ ਅਧਿਕਾਰੀ ਇਹਦੇ ਵਿੱਚ ਸ਼ਾਮਲ ਨੇ। ਐਸਪੀ ਪੱਧਰ ਦੇ ਅਧਿਕਾਰੀ ਨੇ ਜੀ 1, ਡੀਐਸਪੀ 3, ਇੰਸਪੈਕਟਰ 3, ਸਬ ਇੰਸਪੈਕਟਰ 2, ਸਹਾਇਕ ਥਾਣੇਦਾਰ 23, ਮੁੱਖ ਸਿਪਾਹੀ 39 ਅਤੇ 98 ਕਾਂਸਟੇਬਲ ਸਿਪਾਹੀ ਪੱਧਰ ਦੇ ਅਧਿਕਾਰੀ ਨੇ। ਜੇ ਇਹ ਝਾਰਨਾ ਲੱਗਣ ਲੱਗਿਆ ਤਾਂ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਹੈ, ਡੀਜੀਪੀ ਸਾਹਿਬ ਦੇ ਹਵਾਲੇ ਨਾਲ ਇਹ ਸਾਰੇ ਦੇ ਸਾਰੇ ਬਰਖਾਸਤ ਕੀਤੇ ਜਾ ਸਕਦੇ ਨੇ ਜਿਨ੍ਹਾਂ ਨੇ ਇਹ ਭੂਮਿਕਾ ਅਦਾ ਕੀਤੀ ਹੈ।
ਜੀ। ਸੋ ਨਾਲ ਹੀ ਹੁਣ ਇੱਕ ਹੋਰ ਖਬਰ ਸਾਹਮਣੇ ਇਹ ਕਹਿੰਦੇ ਸਰਕਾਰੀ ਟੂਟੀਆਂ ਦਾ ਪਾਣੀ ਆ 50% ਸਕੂਲਾਂ ਦੇ ਵਿੱਚ ਨਹੀਂ ਪਹੁੰਚਿਆ ਜੀ ਉਹ।
ਦੇਖੋ, ਜਿਹੜਾ ਭਾਰਤ ਦਾ ਇੱਕ ਸਰਵੇ ਆਇਆ ਹੈ, ਇਹ ਤੇ ਰਿਪੋਰਟ ਕੀਤਾ ਗਿਆ ਹੈ, ਸਾਡੇ 1,75,000, ਇਹਦੇ ਵਿੱਚੋਂ 464 ਸਕੂਲ ਨੇ, ਇਹਨਾਂ ਦੇ ਵਿੱਚੋਂ ਨਾ ਕਰੋੜ ਤੋਂ ਵੱਧ ਨੇ ਇਹ, 1.75 ਕਰੋੜ। ਇਹਨਾਂ ਦੇ ਵਿੱਚੋਂ ਜਿਹੜਾ ਪਾਣੀ ਹੈ ਉਹ 53% ਚ ਹੈ, 62 ਲੱਖ ਤੇ ਉਹ ਸਕੂਲ ਨੇ ਜਿਨ੍ਹਾਂ 'ਚ ਪਾਣੀ ਪਹੁੰਚਿਆ ਨਹੀਂ। ਸਰਕਾਰੀ ਸਕੂਲਾਂ ਦੀ ਗਿਣਤੀ 9,30,659 ਹੈ ਭਾਰਤ 'ਚ। ਇਹਨਾਂ 'ਚੋਂ 47,400, 4,74,299 ਇੱਥੇ ਪਾਣੀ ਪਹੁੰਚਿਆ, ਬਾਕੀਆਂ 'ਚ ਨਹੀਂ ਪਹੁੰਚਿਆ। ਸਭ ਤੋਂ ਇੱਕ ਨੰਬਰ ਤੇ ਤਾਮਿਲਨਾਡੂ ਹੈ, ਜਿੱਥੋਂ ਦੇ ਸਕੂਲਾਂ ਦੇ ਵਿੱਚ 99% ਤੋਂ ਵੀ ਵੱਧ ਪਾਣੀ ਪਹੁੰਚ ਗਿਆ, 99.39, 60% ਰਹਿ ਗਿਆ। ਇਸੇ ਤਰ੍ਹਾਂ ਦੂਜੇ ਨੰਬਰ ਤੇ ਸਾਡਾ ਗੁਆਂਢੀ ਸੂਬਾ ਹਿਮਾਚਲ 98.25। ਤੀਜੇ ਨੰਬਰ ਤੇ ਆਉਂਦਾ ਹੈ ਜਿਹੜਾ ਹੈਗਾ ਜੀ ਉਹ ਹਰਿਆਣਾ ਹੈ, ਉੱਥੇ 99, ਉੱਥੇ 91.94। ਹਿਮਾਚਲ ਤੀਜੇ ਤੇ ਹੈ, ਚੌਥੇ ਤੇ ਹਰਿਆਣਾ ਹੈ, ਪੰਜਵੇਂ ਤੇ ਮਹਾਰਾਸ਼ਟਰ ਹੈ, ਛੇਵੇਂ ਤੇ ਇੱਕ ਹੋਰ ਸੂਬਾ ਹੈ, ਸੱਤਵੇਂ ਤੇ ਪੰਜਾਬ ਆਉਂਦਾ ਹੈ ਤੇ ਯੂਪੀ ਸੱਤੋਂ ਵੀ ਥੱਲੇ ਹੈ। ਸੋ ਇਹ ਛੇਵੇਂ ਤੇ ਮਹਾਰਾਸ਼ਟਰ ਹੈ ਤੇ ਉਸ ਤੋਂ ਬਾਅਦ ਸੱਤਵੇਂ ਤੇ ਪੰਜਾਬ ਹੈ, ਅੱਗੇ ਫਿਰ ਯੂਪੀ ਹੈ, ਬਾਕੀ ਉਦੋਂ ਥੱਲੇ ਨੇ। ਤੇ ਗੱਲ ਕਰਦੇ ਹਾਂ ਅਸੀਂ ਵਿਸ਼ਵ ਗੁਰੂ ਬਣਨ ਦੀ। ਅਜੇ ਤੱਕ ਸਾਡੇ ਨਾਲ ਦਾ ਗੁਆਂਢੀ ਸੂਬਾ ਹਿਮਾਚਲ ਉਹ 98 ਤੇ ਪਹੁੰਚ ਗਿਆ ਤੇ ਸਾਡਾ ਅੰਕੜਾ ਕਿੰਨਾ ਹੈ? ਅਸੀਂ 65% ਸਕੂਲਾਂ 'ਚ ਪਾਣੀ ਪਹੁੰਚਾ ਸਕੇ ਹਾਂ।
ਸ਼ਹਿਰੀ ਤੇ ਪੇਂਡੂ ਦਾ ਅੱਡ ਅੱਡ ਅੰਕੜਾ ਹੈ ਤੇ ਹਿਮਾਚਲ ਸਾਡੇ ਬਿਲਕੁਲ ਨਾਲ ਹੈ। ਸਾਡੇ ਚੋਂ ਨਿਕਲ ਕੇ ਬਣਿਆ 1966 ਚ। ਉਹਦੀ ਹਾਲਤ ਇਹ ਹੈ ਕਿ ਸਾਡੇ ਨਾਲੋਂ 98% ਤੇ ਪਹੁੰਚ ਗਿਆ, ਅਸੀਂ 65 ਤੇ ਆਏ। ਬਸ ਮੁੱਛਾਂ ਨੂੰ ਵੱਟ ਦੇਣ ਜੋਗੇ ਹਾਂ, ਬਾਕੀ ਤਾਂ ਪੱਲੇ ਸਾਡੇ ਕੱਖ ਹੈ ਨਹੀਂ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਸੋ ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਾਂਗੇ ਜੋ ਸਾਡੇ ਨਾਲ ਅਖੀਰ ਦੇ ਵਿੱਚ ਜੁੜੇ ਰਹੇ, ਤੇ ਉਹ ਪ੍ਰੋਗਰਾਮ ਦੇ ਵਿੱਚ ਕਮੈਂਟ ਕਰਿਆ ਕਰੋ, ਪ੍ਰੋਗਰਾਮ ਨੂੰ ਲਾਈਕ ਕਰਿਆ ਕਰੋ ਤੇ ਵੱਧ ਤੋਂ ਵੱਧ ਪ੍ਰੋਗਰਾਮ ਨੂੰ ਸ਼ੇਅਰ ਕਰਿਆ ਕਰੋ। ਧੰਨਵਾਦ।